ਨੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਿਲੀ ਸਜ਼ਾ ਦੇ ਰੂਪ ਵਿੱਚ ਸੇਵਾ ਨਿਭਾਉਣ ਲਈ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਵਿਖੇ ਸੇਵਾ ਕਰਨ ਲਈ ਪਹੁੰਚੇ ਜਿੱਥੇ ਉਹਨਾਂ ਨੇ ਸਭ ਤੋਂ ਪਹਿਲਾਂ ਜੁੜਾ ਘਰ ਦੀ ਸੇਵਾ ਕੀਤੀ ਉਸ ਤੋਂ ਬਾਅਦ ਉਹ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਵਿਖੇ ਨਤਮਕ ਹੋਏ ਇਸ ਤੋਂ ਪ੍ਰੰਤ ਉਹਨਾਂ ਵੱਲੋਂ ਲੰਗਰ ਹਾਲ ਦੇ ਵਿੱਚ ਵੀ ਸੇਵਾ ਕੀਤੀ ਗਈ ਸਿੰਘ ਸਾਹਿਬਾਨ ਵੱਲੋਂ ਜੈਦਰਾ ਸਾਹਿਬਾਨ ਵੱਲੋਂ ਜੋ 2 ਦਸੰਬਰ ਨੂੰ ਧਰਮਣੀ ਕਲਰ ਦੀ ਲੀਡਰਸ਼ਿਪ ਨੂੰ ਬੁਲਾਇਆ ਗਿਆ ਸੀ ਸਾਹ ਸਬੀਰ ਸਿੰਘ ਬਾਦਲਵਾ ਦੇ ਇੱਕ ਬਾਈ ਦੇ ਵਿੱਚ ਅਕਾਲੀ ਸਰਕਾਰਾਂ ਸਮੇਂ ਜੋ ਕੁਛ ਵੀ ਵਾਪਰਿਆ ਉਹਦਾ ਉੱਤੇ ਜ਼ਿਕਰ ਵੀ ਹੋਇਆ ਉਹਦੀਆਂ ਅੰਕਲਤੀਆਂ ਵੀ ਮੰਨੀਆਂ ਗਈਆਂ ਔਰ ਕਿਉਂਕਿ ਅਸੀਂ ਉਸ ਲੀਡਰਸ਼ਿਪ ਦਾ ਹਿੱਸਾ ਰਹੇ ਹਾਂ ਤਾਂ ਔਰ ਅਸੀਂ ਦਿੱਕੇ ਵੀ ਦੇਖਿਆ ਸੀ ਕਿ ਅਸੀਂ ਕਿਉਂਕਿ ਉਹਨਾਂ ਲੀਡਰਸ਼ਿਪ ਦਾ ਹਿੱਸਾ ਸੀ ਤੇ ਸਾਨੂੰ ਵੀ ਬਤਲਣਾ ਗਲਤੀਆਂ ਦੀ ਕਿ ਮੈਂ ਅੱਜਕੱਲ੍ਹ ਮੌਕਾ ਦਿੱਤਾ ਜਾਵੇ ਤੁਮੋਂ ਵਸੇ ਧੰਨਵਾਦ ਕਰਦਾ ਹਾਂ ਜੀ ਸਹਿਬਾਨ ਦਾ ਜਿਨ੍ਹਾਂ ਨੇ ਸਾਡੀ ਇਹ ਮਦਦਾਂ ਸੇਵਾ ਕਰਨ ਦਾ ਸਾਨੂੰ ਮੌਕਾ ਦਿੱਤਾ ਔਰ ਸੇਵਾ ਕਰਦਾ ਸੇਵਾ ਸਿਮਰਨ ਗੁਰੂ ਸਾਹਿਬ ਦੀ ਫਿਲਾਸਫੀ ਦਾ ਮੁੱਖ ਧਾਰਾ ਔਰ ਸੇਵਾ ਕਰਕੇ ਸਕੂਨ ਮਿਲਦਾ ਮੰਨੋ ਪਰਮਾਤਮਾ ਦਾ ਜਾਣੇ ਜਾਣੇ ਜੋ ਵੀ ਜ਼ਿੰਦਗੀ ਚ ਬਹੁਤ ਸੋ ਗਲਤੀਆਂ ਹੁੰਦੀਆਂ ਇੱਥੇ ਆਣ ਕੇ ਨਿਮਰਤਾ ਵੀ ਆਉਂਦੀ ਆ ਮਿਠਾਸ ਵੀ ਆਉਂਦੀ ਆ ਔਰ ਸੇਵਾ ਭਾਵਨਾ ਵੀ ਆਉਂਦੀ ਆ ਵੈਸੇ ਰਾਜਨੀਤੀ ਹੈ ਹੀ ਸੇਵਾ ਦਾ ਇਹ ਬਖਰੀ ਗੱਲ ਆ ਜ ਰਾਜਨੀਤੀ ਨੂੰ ਵਪਾਰ ਬਣਾ ਲਿਆ ਰਾਜਨੀਤੀ ਨੂੰ ਇੱਕ ਸੰਦਾ ਬਣਾ ਲਿਆ ਪਰ ਸਹੀ ਮੈਨੇ ਵਿੱਚ ਰਾਜਨੀਤੀ ਇੱਕ ਸੇਵਾ ਦਾ ਨਾਮ ਔਰ ਇਸ ਕਰਕੇ ਜਿਹੜਾ 20 ਦਸਬਰ ਨੂੰ ਫੈਸਲਾ ਸੁਣਾਇਆ ਉਹਦੇ ਨਾਲ ਮੈਂ ਸਮਝਦਾ ਪੰਤਰੀ ਮਹਾਨ ਸੰਸਦਾ ਸ੍ਰੀ ਅਕਾਲ ਤਖਤ ਸਾਹਿਬ ਦਾ ਵੀ ਨਾਂ ਉਕਿਆ ਹੋਇਆ ਔਰ ਸਾਡੀਆਂ ਮਹਾਨ ਪਰੰਪਰਾਵਾਂ ਮਰਿਆਦਾ ਨੂੰ ਵੀ ਇੱਕ ਨਵੀਂ ਸ਼ੁਰੂਆਤ ਮਿਲੀ ਹੈ ਮੈਂ ਸੋਚਦਾ ਜਮਾਤੀ ਤੌਰ ਤੇ ਫਾਇਦਾ ਹੋਇਆ ਹੀ ਹੋਇਆ ਮੈਨੂੰ ਤਾਂ ਜਾਤੀ ਤੌਰ ਤੇ ਬੜਾ ਫਾਇਦਾ ਹੋਇਆ ਕਿਉਂਕਿ ਮੇਰੇ ਤੇ ਬੜੇ ਗਲਤ ਇਲਜ਼ਾਮ ਬਹੁਤ ਸਮੇਂ ਸਮੇਂ ਤੇ ਲਾਉਂਦੇ ਰਹੇ ਭਲੇਖੇ ਖੜੇ ਕਰਦੇ ਰਹੇ ਸਿੰਘ ਸਾਹਿਬਾਨ ਦਾ ਧੰਨਵਾਦ ਕਰਦਾ ਮੈਂ ਸਮੂਹ ਜਿਨ੍ਹਾਂ ਨੇ ਮੌਕਾ ਦਿੱਤਾ ਉਹ ਗੱਲਾਂ ਸਾਰੀਆਂ ਸਪਸ਼ਟ ਹੋਈਆਂ ਖਾਸ ਤੌਰ ਤੇ ਜਿਹੜਾ ਪਿਸ਼ਾਕ ਦੇ ਮਾਮਲੇ ਵਿੱਚ ਸੀ ਗੁਰੂ ਸਾਹਿਬ ਦਾ ਸਮੰਗ ਲਾਉਣ ਵਾਲੇ ਸਰਸੇਵਾਲਾ ਦੇ ਸੰਬੰਧੀ ਭਾਵੇਂ ਢੀਂਟਾ ਸਾਹਿਬ ਨੇ ਉਸੇ ਦਿਨ ਉਸ ਬਿਆਨ ਨੂੰ ਦੁਜੇਜੇ ਨਕਾਰਤਾ ਸੀ ਪਰ ਫਿਰ ਵੀ ਭਲੇਖੇ ਸੀ ਪਰ ਮੈਂ ਜਦੋਂ ਸਪਸ਼ਟ ਗੱਲ ਕੀਤੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਕੱਟ ਕੇ ਕੋਈ ਝੂਠ ਨਹੀਂ ਬੋਤਾ ਗਿਆ ਔਰ ਗੁਰੂ ਨੇ ਸ਼ਕਤੀ ਸਵਰਤਾ ਨ ਬਖਸ਼ੀ ਅਸੀਂ ਉਹ ਸੱਚ ਦੇ ਪਹਿਰਾ ਦਿੱਤਾ ਹੋਸਿੰਗ ਸਾਹਿਬਾਨ ਨੇ ਇਸ਼ਾਕ ਦੇ ਮੌਲੇ ਦੇ ਵਿੱਚ ਸਦੀ ਪਰਖ ਕੀਤੀ ਤੇ ਦੂਜੀਆਂ ਦੋ ਜਿਹੜੇ ਬਿਆਨਬਾਜ਼ੀ ਸੀ ਉਹਨਾਂ ਦਾ ਗਿਆਨ ਗਲਤ ਆਏ ਸੀ ਉਹਨਾਂ ਬਾਰੇ ਵੀ ਮੈਨੂੰ ਗੁਰੂ ਨੇ ਸਵਤਾ ਬਖਸ਼ੀ ਸ਼ਕਤੀ ਬਖਸ਼ੀ ਤਾਂ ਕਿ ਮੈਂ ਸਪਸ਼ਟ ਰੂਪ ਦੇ ਵਿੱਚ ਉਹਨਾਂ ਬਿਆਨਾਂ ਨੂੰ ਜਿਹੜੇ ਮੇਰੇ ਹੈ ਹੀ ਨਹੀਂ ਸੀ ਮੈਂ ਬਾਕੀ ਦੇ ਸਾਹਮਣੇ ਪੰਜ ਦਿਨ ਉਸ ਮਹਾਸੰਸਦ ਦੇ ਸਾਹਮਣੇ ਰੱਖਿਆ ਪਰਉਨਾ ਦਿੱਤੀ ਸਲੀਕਾ ਸਕਿਆ ਬਾਕੀ ਜੋ ਹਾਲਾਤ ਉਹ ਤੋਂ ਬਾਅਦ ਸਥਾਵੇਂ ਬਣਾਉਣ ਲਈ ਇੱਕ 24 ਸਾਂਝ ਬਣਾਉਣ ਲਈ ਪੱਥਕੇ 41 ਸੀ ਸਹਿਮਾਨ ਦੇ ਫੈਸਲੇ ਤੋਂ ਬਾਅਦ ਮਾਹੌਲ ਪੈਦਾ ਹੋਇਆ ਸੀ ਉਹਦੇ ਵਿੱਚ ਕੁਝ ਲੋਕਾਂ ਨੇ ਖੱਲਲ ਪਾਉਣ ਦੀ ਗੱਲ ਕੀਤੀ ਮਤਲਬ ਜਿੱਦ ਤੱਕ ਬਲੂ ਸਟਾਰ ਜਿਹੜਾ ਥੰਡਰ ਬਲੈਕ ਥੰਡਰ ਵਾਲੀ ਗੱਲ ਸੀ ਜਿਹੜਾ ਮਤਲਬ ਹੋਏ ਨਹੀਂ ਸੀ ਜਰਾ ਵੀ ਬਰਨਾਰ ਸਰਕਾਰ ਤਾਂ ਟੁੱਟ ਗਈ ਸੀ ਗਵਰਨਰ ਰਾਦੇਵੀਤ ਹੋਇਆ ਸੀ ਇਹ ਸਾਰੇ ਤੱਥ ਮੈਂ ਸੇਵਾ ਤੋਂ ਬਾਅਦ ਕਿਉਂਕਿ ਜਿੰਨੀ ਦੇਰ ਸੇਵਾ ਕਰਨੀ ਉਹਨੀ ਦੇਰ ਤੱਕ ਮੈਂ ਤੋਂ ਗੱਲ ਕਹਿ ਨਹੀਂ ਪਰ ਸੇਵਾ ਤੋਂ ਬਾਅਦ ਮੈਂ ਜਰੂਰ ਜਿੱਥੇ ਸੱਚਾਈ ਸਾਹਮਣੇ ਲਿਆਉਣ ਤੇ ਸੀ ਸਾਹਿਬਾਨ ਦਾ ਧੰਨਵਾਦ ਕਰਨਾ ਉੱਥੇ ਇਹ ਜਿਹੜੇ ਲੋਕ ਖੱਲਣ ਪਾ ਕੇ ਝੂਠੇ ਮਾਹੌਲ ਨੂੰ ਝੂਠੇ ਬਿਆਰਬਾਜੀ ਨੂੰ ਆਸਰਾ ਲੈ ਕੇ ਖਰਾਬ ਕਰਨਾ ਚਾਹੁੰਦੇ ਸੀ ਉਹਨਾਂ ਦੇ ਪਰਦੇ ਸੀ ਸੱਚੀ ਸਮਝਣੇ ਰੱਖੀ ਤਾਂ ਸਮਝਣੇ ਰੱਖੀ ਤੇ ਜਦ ਕਰਾਂਗੇ ਕਿ ਬਲੈਕ ਥੰਡਰ ਤੋਂ ਹੋਈ ਦੌੜੀ ਰਾਸੀ ਮਾਇਥਕਰ ਦਾ ਮੰਤਰੀ ਉੱਪਰੋਂ ਹੋ ਸਕਦਾ ਸੀ ਤੇ ਜਾਂ ਪਹਿਲਾ ਪੁਲਿਸ ਐਂਟਰੀ ਜਿਹੜੀ ਹੋਈ ਸੀ ਉਹ ਮੰਤਰੀ ਅਰੇ ਨਹੀਂ ਸੀ ਸੋ ਇਸ ਕਰਕੇ ਫਿਰ ਬਲੈਕ ਥੰਡਰ ਦੇ ਵਿਰੁੱਧ ਮੇਰਾ ਖਿਆਲ ਹੈ ਮੈਕਸੀਮ ਜਿਹੜੀ ਉੱਥੇ ਲੀਡਰਸ਼ਿਪ ਸੀ ਉਹਨਾਂ ਵਿੱਚੋਂ ਮੈਂ ਇੱਕ ਸੀ ਜਿਹੜਾ ਬਟਾਇਲ ਦਿਲ ਦੇ ਵਿੱਚ ਬਲੈਕ ਥੰਡਰ ਦੇ ਵਿਰੁੱਧ ਦੇ ਵਿੱਚ ਦਿਲ ਦੇ ਵਿੱਚ ਬਟਾਇਲ ਦਿਲ ਤੇ ਦੋਟਾਈ ਬੰਦੇ ਹੋ ਗਏ ਠੀਕ ਇਹ ਸਾਰੀਆਂ ਗੱਲਾਂ ਅਸੀਂ ਆ 6 ਤਰੀਕ ਨੂੰ ਆ ਸਾਰੀ ਆਪਣੀ ਸੇਵਾ ਮੁਕੰਮਲ ਕਰਨ ਤੋਂ ਬਾਅਦ ਸਿੰਘ ਸਾਹਿਬਾਂ ਦਾ ਧੰਨਵਾਦ ਕਰਨ ਜਾਵਾਂਗੇ ਤੇ ਨਾਲ ਆਪਣੀ ਕੱਕ ਜਿਹੜਾ ਹੈ ਸਚਾਈ ਜਿਹੜੀ ਆ ਤੱਥਾਂ ਦੇ ਤਹਿਤ ਬੇਤਰ ਤੱਥਾਂ ਦਾ ਪਤਾ ਹੀ ਇਹ ਤਾਂ ਰਕਾਰ ਦੀਆਂ ਗੱਲਾਂ ਹੈ ਕਿਹੜੇ ਕਿਸੇ ਦੇ ਜਾਣੇ ਅੰਦਾ ਨਹੀਂ ਗੱਲਾਂ ਫਿਰ ਜਿਹੜੀ ਉੱਥੇ ਜਾਣ ਵਾਸਤੇ ਫਰਡੇਸ਼ਨ ਦੀ ਗੱਲ ਕਰ ਰਹੀ ਸੀ ਉਹ ਵੀ ਗੱਲ ਸਾਹਮਣੇ ਆ ਜਾਈਗੀ ਕਿ ਮੈਦੋ ਉਸ ਦਿਨ ਹੈ ਹੀ ਨਹੀਂ ਸੀ ਕਿਉਂਕਿ ਮੇਰੇ ਨਾਲ ਸਭ ਨੂੰ ਨਾਰਾਜ਼ਗੀ ਰਹੀ ਬਣਾਤਾ ਉਹਨਾਂ ਇਸ ਗੱਲ ਦੇ ਵੀ ਥੋੜੀ ਬੈਠੇ

ਅਰ ਕੱਲ ਦਲ ਸਾਊਥ ਰਿਪੋਰਟ ਤੇ ਇਸ ਕੀਤੀ ਜਾਵੇ। ਜਿੱਦਾਂ ਜੀ ਕੱਲ ਦਾ ਸਾਹਿਬ ਨੂੰ ਜਿਹੜੇ ਹੁਕਮ ਹੋਏ ਨੇ ਕਿ ਕੋਈ ਵੀ ਧੜਾ ਨਹੀਂ ਲੱਗੇਗਾ ਦੁਬਾਰਾ ਤੋਂ ਸ਼ੁਰੂਆਤ ਹੋਊਗੀ ਤੁਹਾਡੀ ਜਿਹੜੀ ਕੀ ਭੂਮਿਕਾ ਰਹੇਗੀ ਤੇ ਤੁਹਾਡੇ ਸਾਰੇ ਗਰੁੱਪ ਦੀ। ਮੋਢੇ ਤੋਂ ਸ਼੍ਰੋਮਣੀ ਕਾਲੇਦਾਰ ਨੂੰ ਮਜ਼ਬੂਤ ਕਰਨ ਦੀ। ਦੇਖੋ ਅਸੀਂ ਤਾਂ ਜੇ ਤੋ ਸ਼੍ਰੋਮਣੀ ਕਾਲੇਦਾਰ ਸਾਰ ਲਹਿਰ ਬਣਾਈਆ ਉਦੋਂ ਵੀ ਇਹ ਇਹ ਸੋਚ ਕੇ ਬਣਾਈ ਸੀ ਵੀ ਕਾਲੀ ਦਲ ਨੂੰ ਇੱਕ ਜੁੱਟੇ ਕੂਟ ਹੋਣਾ ਚਾਹੀਦਾ ਬਲਕਿ ਇਕੱਲੇ ਸਾਡੇ ਦੋ ਧੜੇ ਨਹੀਂ ਬਾਕੀ ਜਿਹੜੇ ਵੀ ਲੋਕ ਇਸ ਅਕਾਲ ਚੱਕ ਸਾਡੇ ਤਾਬੇ ਰਹਿ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਨੇ ਔਰ ਪਾਤਦੀ ਜਿਹੜੀ ਬਿਕਰੀ ਹੋਈ ਸ਼ਕਤੀ ਆ ਖੇਰੂ ਖੇਰੂ ਹੋਈ ਸ਼ਕਤੀ ਆ ਉਹਨੂੰ ਜੋੜਨਾ ਚਾਹੁੰਦੇ ਨੇ ਉਹਨਾਂ ਸਾਰਿਆਂ ਨੂੰ ਇਕੱਠੇ ਥੱਲੇ ਇਕੱਠਾ ਕੀਤਾ ਜਾਵੇ ਔਰ ਮੈਂ ਸਮਝਦਾ ਸੀ ਸਹਿਬਾਨ ਨੇ ਜਿਹੜੀ ਕਮੇਟੀ ਬਣਾਈ ਆ ਉਹਦੇ ਵਿੱਚ ਹੋਰ ਵੀ ਧਿਰਾਂ ਜਿਹੜੀਆਂ ਸ਼ਾਮਲਾਉਣਾ ਚਾਹੀਦੀਆਂ ਨੇ ਸਾਡਾ ਫ਼ਲਸਫਾ ਤੇ ਖੇੜਾ ਜਿਹੜਾ ਵਿਸ਼ਾਲ ਹੋਵੇ ਸਾਰੀਆਂ ਪੰਨਕ ਧਿਰਾਂ ਉਹਦੇ ਸ਼ਾਮਲ ਹੋ ਜਾਣ ਜਿੰਨੀਆਂ ਵੱੱਟ ਤੋਂ ਵੱੱਟ ਸ਼ਾਵਲ ਹੋਣਗੇ ਉੰਨੀ ਚੰਗੀ ਗੱਲ ਹੋਏਗੀ ਤੇ ਜਿਹੜਾ ਖਿੰਡਿਆ ਹੋਇਆ ਪੰਥ ਆਜੇ ਇਕਜੁੱਟ ਹੋਏਗਾ ਤਾਂ ਹੋਰ ਚੰਗੀ ਗੱਲ ਹੋਏਗੀ ਜਿਹੜੇ ਵੀ ਜਿਹੜੀਆਂ ਡੇਰੇ ਵੀ ਵਿਅਕਤੀ ਜਿਹੜੀਆਂ ਵੀ ਸੰਸਥਾਵਾਂ ਜਿਹੜੇ ਵੀ ਲੋਕ ਉਸ ਪਰਥਕ ਰਾਮਕਾਰ ਜਾ ਕੇ ਪਰਥਕੇ ਰੇ ਜਾ ਕੇ ਸ਼ਰੋਮਣੀ ਅਕਾਲੀ ਦਲ ਦੇ ਨਾਂ ਹੇਠ ਇੱਕ ਮਜ਼ਬੂਤ ਜਥੇਬੰਦੀ ਬਣਦੀ ਸੋਚਦੇ ਨੇ ਉਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਮੈਂ ਸਮਝਦਾ ਅੱਜ ਲੋੜ ਆ ਇੱਕ ਜੁਟ ਕਰਦੇ ਇੱਕ ਸੁਰ ਕਰਦੇ ਕਿਉਂਕਿ ਵੱਡੀਆਂ-ਵੱਡੀਆਂ ਚੁਣੌਤੀਆਂ ਨੇ ਪੰਥਕ ਦੇ ਪੰਥਕ ਸੰਸਥਾਾਂ ਆਗੇ ਔਰ ਅੱਜ ਸਾਡੀ ਜਵਾਨੀ ਰੋ ਰਹੀ ਆ ਕਿਸਾਨੀ ਰੋ ਰਹੀ ਆ ਪੰਜਾਬ ਬਰਬਾਦ ਹੋ ਰਿਹਾ ਸੋ ਮਤਲਬ ਇੱਥੇ ਹਾਲਾਤਾਂ ਵਿੱਚ ਅੱਜ ਪੰਜਾਬ ਦੀ ਇੱਕ ਮਜ਼ਬੂਤ ਆਵਾਜ਼ ਵੜ ਲਈ ਲਾਜ਼ਮੀ ਤੌਰ ਤੇ ਪੰਥਕ ਬਿਕਰੇਵਾ ਜਿਹੜਾ ਇਹਨੂੰ ਦੂਰ ਕਰਕੇ ਇੱਕ ਜੁਟੇ ਕਸੂਰ ਕਰਕੇ ਇੱਕ ਜੋੜਤਾ ਦਾ ਮਾਹੌਲ ਬਣਾਉਣ ਦੀ ਲੋੜ ਆ ਔਰ ਜਿਹੜਾ ਮਾਹੌਲ ਉਹਨਾਂ ਬਣਾਇਆ ਉਹਨੂੰ ਅੱਗੇ ਤੋਰਨ ਦੀ ਲੋੜ ਹੈ ਮੈਂ ਸਮਝਦਾ ਜੇ ਉਹਦੇ ਚ ਕਿਸੇ ਕਿਸਮ ਦਾ ਬੀਗਨ ਪੈਂਦਾ ਫੱਲਲ ਪੈਂਦਾ ਤਾਂ ਮੈਂ ਸਮਝਦਾ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਤੇ ਪਾਰਸ ਦਾ ਕਰੇਗਾ ਜੇਰਾ ਵੀ ਘਰਲ ਭਾਈ ਚੰਦੂ ਮਾਦਰੀ ਲੱਗਦਾ ਜਿ ਤਰ੍ਹਾਂ ਸੁਖੇ ਸਿੰਘ ਬਾਦਲ ਨੇ ਹੁਣ ਆਪਣੇ ਗੁਨਾਹ ਕਬੂਲੇ ਨੇ ਜਾਂ ਨਿਬੜਤਾ ਦਖਾ ਰਹੇ ਨੇ ਜੇ ਕਿਤੇ 2022 ਤੋਂ ਪਹਿਲਾਂ ਇਹ ਗੁਨਾਹ ਕਬੂਲੇ ਹੁੰਦੇ ਅੱਜ ਇਹ ਹਾਲਾਤ ਪੈਦਾ ਨਾ ਹੁੰਦੇ ਬਾਟੀ ਚਲੋ ਜੇ ਤਾਂ ਇਹ ਜੇ ਹੀ ਹੁੰਦੀ ਆ ਮਤਲਬ ਦੇਰ ਆਏ ਦਰੁਸਤਾ ਇਹ ਹੀ ਗੱਲ ਆ ਤੇ ਹੁਣ ਵੀ ਅਸੀਂ ਪੁਰਾਣੇ ਨੂੰ ਜਿਵੇਂ ਉਥੇ ਸਾਰੇ ਆਪਣੇ ਗਲਤੀਆਂ ਮੰਨ ਕੇ ਮਤਲਬ ਅੱਗੇ ਨੂੰ ਠੀਕ ਤਰੀਕੇ ਨਾਲ ਤੁਰਨ ਦਾ ਵਚਨ ਬੱਧਤਾ ਦੁਰਾਉਨੇ ਆ ਔਰ ਅਸੀਂ ਸਹੀ ਰੂਪ ਦੇ ਵਿੱਚ ਪੰਥ ਜੀ ਨਮੈਦਾ ਜਮਾਤ ਸ਼ਰੋਮਣੀ ਅਕਾਲੀ ਦਲ ਵਰਤੀ ਸਿਹਰ ਤੋਂ ਨੇ ਆ ਜਿਹੇ ਜੀ ਲੋਕਾਂ ਨੂੰ ਆਸ ਆ ਜਿਹੇ ਜੀ ਰੀਡ ਆ ਜਿਹੇ ਜੀ ਤਵਕਕਾਂ ਅਕਾਲੀਆਂ ਤੇ ਉਸ ਤਰ੍ਹਾਂ ਦੀ ਅਕਾਲੀ ਲੀਡਰਸ਼ਿਪ ਅੱਗੇ ਲੈ ਕੇ ਆਉਂਦੇ ਆ ਤਾਂ ਕੁਦਰਤੀ ਤੌਰ ਤੇ ਅਕਾਲੀ ਦਲ ਹੋਰ ਤਕੜਾ ਹੋਏਗਾ ਹੋਰ ਮਜ਼ਬੂਤ ਹੋਏਗਾ ਇੱਕ ਬਕਰਾ ਸਵਾਲ ਹੈ ਜਵੇਂ ਅੱਜ ਕਿਸਾਨ ਫਿਰ ਦਿੱਲੀ ਵੱਲ ਜਾ ਰਹੇ ਨੇ ਤੇ ਹਰਿਆਣਾ ਦੇ ਬਾਰਡਰ ਤੇ ਉਸੇ ਤਰ੍ਹਾਂ ਪੁਲਿਸ ਲਾ ਕੇ ਉਹਨਾਂ ਨੂੰ ਰੁਕਿਆ ਜਾ ਰਿਹਾ ਜੀ ਦੇਖੋ ਬੜੇ ਅਫਸੋਸ ਦੀ ਗੱਲ ਹੈ ਪਹਿਲਾਂ ਤਾਂ ਕਿਸਾਨਾਂ ਨੂੰ ਮੱਡੀਆਂ ਵਿੱਚ ਲੁੱਟਿਆ ਫੇਰ ਉਹਨਾਂ ਨੂੰ ਖਾਦ ਨਹੀਂ ਮਿਲੀ ਅੱਗੇ ਨੂੰ ਪਹਿਲਾਂ ਡੀਏਪੀ ਨਹੀਂ ਮਿਲੀ ਹੁਣ ਅੱਗੇ ਨੂੰ ਜੂਰੀਆਂ ਨਹੀਂ ਮਿਲ ਰਹੀਆਂ ਔਰ ਜੇ ਲੋਕਾਂ ਦੇ ਬੜੇ ਹੱਕਾਂ ਲਈ ਮੰਗ ਕਰਨ ਲਈ ਜਾਂਦੇ ਨੇ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾਂਦਾ ਤੇ ਸਰਕਾਰ ਜਿਹੜੀ ਆ ਦੇਖੋ ਬਸ ਬੈਦਲ ਸੜਕ ਤੇ ਵੀ ਜਾਣ ਨੂੰ ਦੇ ਰਹੀ ਇਹ ਦੇਸ਼ ਸਾਡਾ ਇਹ ਸੂਬਾ ਸਾਡਾ ਇਹ ਦੇਸ਼ ਦੀ ਆਜ਼ਾਦੀ ਲਈ ਅਸੀਂ ਜਾਨਾਂ ਦਿੱਤੀਆਂ ਜੈਦਾਦਾਂ ਕੁਰਕਰਵਾਈਆਂ ਔਰ ਆਪਣੇ ਹੱਕ ਲੈਣ ਲਈ ਜੇ ਦਿੱਲੀ ਅਸੀਂ ਜਾ ਰਹੇ ਹਾਂ ਤਾਂ ਮੇਰੇ ਖਿਆਲ ਰੋਕਣ ਦਾ ਕੋਈ ਕਾਰਨ ਨਹੀਂ ਬਣਦਾ ਬਲਕਿ ਅੱਗੇ ਹੋ ਕੇ ਪਹਿਲ ਕਦਮੀ ਕਰਕੇ ਪੰਜਾਬ ਸਰਕਾਰ ਨੂੰ ਕਿਸਾਨਾਂ ਦਾ ਮਸਲਾ ਲੈ ਕੇ ਦਿੱਲੀ ਕੋਲ ਜਾਣਾ ਚਾਹੀਦਾ ਆ